ਛੋਟੀਆਂ-ਛੋਟੀਆਂ ਕਹਾਣੀਆਂ ਸਾਨੂੰ ਬਹੁਤ ਵੱਡੀਆਂ ਕਈ ਵਾਰੀ ਸਿੱਖਿਆਵਾਂ ਦੇ ਜਾਂਦੀਆਂ। ਸਿਆਣਿਆਂ ਦੀ ਕਈ ਵਾਰ ਕੋਈ ਕਹੀ ਇੱਕ ਗੱਲ ਸਾਡੀ ਜ਼ਿੰਦਗੀ ਨੂੰ ਬਦਲ ਦਿੰਦੀ ਹੈ। ਇਸ ਤਰ੍ਹਾਂ ਦੀ ਇੱਕ ਛੋਟੀ ਜਿਹੀ ਕਹਾਣੀ ਹੈ ਕਿ ਇੱਕ ਜੈਨ ਫਕੀਰ ਜਿਹੜਾ ਇੱਕ ਦਰਿਆ ਦੇ ਕੰਢੇ ਤੇ ਰਹਿੰਦਾ ਸੀ ਤੇ ਇੱਕ ਦਿਨ ਮੱਸਿਆ ਦੀ ਕਾਲੀ ਰਾਤ ਸੀ ਤੇ ਉਹਨੂੰ ਨੀਂਦ ਨਹੀਂ ਆ ਰਹੀ ਸੀ। ਨੀਂਦ ਨਹੀਂ ਆ ਰਹੀ ਸੀ ਤੇ ਉਹਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਕਿਉਂ ਨਾ ਨਦੀ ਦੇ ਵਿੱਚ ਜਾ ਕੇ ਕਿਸ਼ਤੀ ਦੇ ਉੱਤੇ ਥੋੜ੍ਹੀ ਦੇਰ ਕਿਸ਼ਤੀ ਚਲਾ ਕੇ ਚਹਿਲ ਪਹਿਲ ਕੀਤੀ ਜਾਵੇ ਤੇ ਦੇਖਿਆ ਜਾਵੇ ਕਿ ਹਨੇਰੇ ਵਿੱਚ ਕਿਸ਼ਤੀ ਕਿਵੇਂ ਲੱਗਦੀ ਹੈ। ਉਹ ਕਿਸ਼ਤੀ ਤੇ ਬੈਠਾ ਤੇ ਕਿਸ਼ਤੀ ਨੂੰ ਲੈ ਕੇ ਦਰਿਆ ਦੇ ਦੂਸਰੇ ਪਾਸੇ ਜਾਣ ਲੱਗਾ। ਜਦੋਂ ਉਹ ਦਰਿਆ ਦੇ ਅੱਧ ਵਿਚਕਾਰ ਜੇ ਗਿਆ ਤਾਂ ਇੱਕ ਹੋਰ ਕਿਸ਼ਤੀ ਆ ਕੇ ਉਸ ਕਿਸ਼ਤੀ ਦੇ ਨਾਲ ਟਕਰਾਈ ਤੇ ਬਹੁਤ ਜ਼ੋਰ ਦਾ ਉਹਨੂੰ ਝਟਕਾ ਲੱਗਾ। ਉਹ ਫਕੀਰ ਗੁੱਸੇ ਦੇ ਵਿੱਚ ਚਿੱਲਾਇਆ, ਬਹੁਤ ਰੋਹ ਭਰੀ ਆਵਾਜ਼ ਵਿੱਚ ਉਹਨੇ ਕਿਹਾ ਕਿ ਦਿਸਦਾ ਨਹੀਂ, ਪਤਾ ਨਹੀਂ ਲੱਗਦਾ ਕਿ ਤੁਸੀਂ ਮੇਰੀ ਬੇੜੀ ਦੇ ਵਿੱਚ ਹੋਰ ਬੇੜੀ ਲਿਆ ਮਾਰੀ ਹੈ। ਫਿਰ ਉਹਨੇ ਹੋਰ ਗੌਰ ਨਾਲ ਦੇਖਿਆ ਤੇ ਜਦੋਂ ਦੇਖਿਆ ਤਾਂ ਉਹ ਜਿਹੜੀ ਬੇੜੀ ਉਹਦੀ ਬੇੜੀ ਦੇ ਵਿੱਚ ਆ ਕੇ ਵੱਜੀ ਸੀ, ਉਹਨੇ ਧਿਆਨ ਨਾਲ ਦੇਖਿਆ ਕਿ ਉਹ ਬੇੜੀ ਖਾਲੀ ਸੀ। ਉਹ ਉੱਚੀ ਉੱਚੀ ਹੱਸਿਆ ਤੇ ਕਹਿਣ ਲੱਗਾ ਕਿ boat is empty, boat is empty, ਕਿ ਬੇੜੀ ਖਾਲੀ ਹੈ। ਤੇ ਬਾਅਦ ਚ ਉਹਨੂੰ ਇਸ ਗੱਲ ਦਾ ਇਲਮ ਹੋਇਆ, ਇਸ ਗੱਲ ਦਾ ਗਿਆਨ ਹੋਇਆ ਕਿ ਬੇੜੀ ਤਾਂ ਖਾਲੀ ਸੀ ਤੇ ਮੈਂ ਗੁੱਸਾ ਕਿਹਦੇ ਤੇ ਕਰ ਰਿਹਾ ਸੀ। ਫਿਰ ਕਹਿੰਦੇ ਆ ਕਿ ਕਥਾ ਇਹ ਕਹਿੰਦੀ ਹੈ ਕਿ ਉਸ ਬੰਦੇ ਨੇ ਇੱਕ ਤਰ੍ਹਾਂ ਨਾਲ ਆਪਦੇ ਜੀਵਨ ਦੇ ਵਿੱਚ ਇਸ ਤਿੰਨਾਂ ਸ਼ਬਦਾਂ ਦਾ ਜਿਹੜਾ ਇੱਕ ਸਾਰ ਤੱਤ ਸੀ, ਉਹਨੂੰ ਆਤਮਸਾਤ ਕਰ ਲਿਆ, ਉਹਨੂੰ ਗਿਆਨ ਦਾ ਜ਼ਰੀਆ ਬਣਾ ਲਿਆ। ਉਹ ਜਦੋਂ ਵੀ ਲੋਕਾਂ ਦੇ ਵਿੱਚ ਜਾਂਦਾ, ਲੋਕਾਂ ਦੇ ਵਿੱਚ ਵਿਚਰਦਾ, ਕੋਈ ਉਹ ਉਹਨੂੰ ਬੁਰਾ ਭਲਾ ਕਹਿੰਦਾ, ਕੋਈ ਉਹਨੂੰ ਮਾੜਾ ਕਹਿੰਦਾ ਜਾਂ ਉਹਦੇ ਨਾਲ ਦੁਰਵਿਹਾਰ ਕਰਦਾ ਜਾਂ ਉਹਦੇ ਨਾਲ ਬਹਿਸ ਕਰਨ ਲੱਗਦਾ, ਤਾਂ ਉਹ ਬੋਲਦਾ ਕਿ ਬੋਟ is empty, ਕਿ ਬੇੜੀ ਖਾਲੀ ਹੈ। ਉਹਨੇ ਉਹਨਾਂ ਤਿੰਨਾਂ ਸ਼ਬਦਾਂ ਤੋਂ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਗਿਆਨ ਦਾ ਆਪਣੇ ਕੋਲ ਗਿਆਨ ਦਾ ਇੱਕ ਸਰੋਤ ਹਾਸਲ ਕਰ ਲਿਆ ਕਿ ਬੇੜੀ ਖਾਲੀ। ਅਸੀਂ ਵੀ ਕਈ ਵਾਰ ਬਹੁਤ ਸਾਰੀਆਂ ਥਾਵਾਂ ਤੇ ਬਹਿਸ ਕਰਨ ਲੱਗ ਪੈਂਦੇ ਹਾਂ। ਬਹੁਤ ਸਾਰੀਆਂ ਥਾਵਾਂ ਤੇ ਅਸੀਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਜਾਂ ਇੱਕ ਦੂਜੇ ਨੂੰ ਆਪਣੇ ਆਪ ਨੂੰ ਗਿਆਨਵਾਨ ਹੋਣ ਦਾ ਇੱਕ ਤਰ੍ਹਾਂ ਨਾਲ ਭਰਮ ਦਾ ਸ਼ਿਕਾਰ ਹੋ ਜਾਂਦੇ ਹਾਂ ਤੇ ਸਾਨੂੰ ਅਸੀਂ ਸਮਝਦੇ ਹਾਂ ਕਿ ਅਸੀਂ ਦੂਸਰੇ ਤੇ ਆਪਣੀ ਗੱਲ ਦੇ ਜਾਂ ਸ਼ਬਦਾਂ ਰਾਹੀਂ ਜ਼ਿਆਦਾ ਪ੍ਰਭਾਵ ਪਾ ਸਕਦੇ ਹਾਂ। ਪਰ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਅਗਲਾ ਜਿਹੜਾ ਹੈ ਉਹਦੇ ਉਹ ਕਿੱਥੇ ਖੜ੍ਹਾ ਹੋਇਆ ਹੈ ਤੇ ਅਸੀਂ ਕਿੱਥੇ ਖੜ੍ਹੇ ਹੋਏ ਹਾਂ। ਇਹ ਸਾਰੀਆਂ ਚੀਜ਼ਾਂ ਨੂੰ ਸਮਝ ਕੇ ਹੀ ਅਸੀਂ ਸਾਨੂੰ ਕਿਸੇ ਨਾਲ ਸੰਵਾਦ ਕਰਨਾ ਚਾਹੀਦਾ ਹੈ, ਗੱਲਬਾਤ ਕਰਨੀ ਚਾਹੀਦੀ ਹੈ। ਸੋ ਇਸ ਕਹਾਣੀ ਤੋਂ ਵੀ ਸਾਨੂੰ ਇਹ ਸਿੱਖਿਆ ਮਿਲਦੀ ਕਿ ਕਈ ਵਾਰੀ ਅਸੀਂ ਬੇਲੋੜੇ ਵਿਵਾਦ ਸ਼ੁਰੂ ਕਰ ਦਿੰਦੇ ਹਾਂ ਤੇ ਉਹ ਬੇਲੋੜੇ ਵਿਵਾਦ ਜਿਨ੍ਹਾਂ ਦਾ ਕੋਈ ਅਰਥ ਹੀ ਨਹੀਂ ਹੁੰਦਾ, ਉਹਨਾਂ ਤੇ ਅਸੀਂ ਗੁੱਸੇ ਹੋਈ ਜਾਂਦੇ ਹਾਂ, ਅਸੀਂ ਕਾਹਲੇ ਪਈ ਜਾਂਦੇ ਹਾਂ। ਅਸੀਂ ਕਈ ਵਾਰ ਇਸ ਤਰ੍ਹਾਂ ਦੇ ਮਸਲੇ ਜਿਹੜੇ ਆ, ਜਿਹੜੇ ਮਸਲਿਆਂ ਦਾ ਕੋਈ ਮਤਲਬ ਨਹੀਂ ਹੁੰਦਾ, ਸਾਡੀ ਜ਼ਿੰਦਗੀ ਨਾਲ ਕੋਈ ਸਰੋਕਾਰ ਨਹੀਂ ਹੁੰਦਾ, ਉਹਨਾਂ ਮਸਲਿਆਂ 'ਚ ਵੀ ਆਪਣੇ ਆਪ ਦੀ ਜਿਹੜੀ ਤਾਕਤ ਹੈ, ਐਨਰਜੀ ਹੈ ਤੇ ਸਮਾਂ ਹੈ, ਉਹ ਵਿਅਰਥ ਗਵਾਈ ਜਾ ਰਹੇ ਹੁੰਦੇ ਆ। ਸੋ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਅਸੀਂ ਇਸ ਤਰ੍ਹਾਂ ਦੀਆਂ ਕਹਾਣੀਆਂ ਤੋਂ ਸਿੱਖ ਕੇ ਆਪਦੀ ਜ਼ਿੰਦਗੀ ਨੂੰ ਹੋਰ ਚੰਗਾ ਬਣਾ ਸਕਦੇ ਹਾਂ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹਦੇ ਬਾਰੇ ਜ਼ਰੂਰ ਦੱਸਿਓ। ਤੁਹਾਡਾ Soch Vichar Tv ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।